21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਦੋ ਦਫ਼ਤਰ ਫਗਵਾੜਾ ਵਿਖੇ ਖੋਲ੍ਹੇ ਗਏ। ਮੁਹੱਲਾ ਅਰਬਨ ਅਸਟੇਟ ਵਾਰਡ ਨੰਬਰ 28 ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਲਿੰਦਰ ਕੁਮਾਰ ਦੇ ਦਫ਼ਤਰ ਦਾ ਉਦਘਾਟਨ ਸੂਬਾ ਪ੍ਰਧਾਨ ਲੀਗਲ ਸੈੱਲ ਦੇ ਚੇਅਰਮੈਨ, ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਕਸ਼ਮੀਰ ਸਿੰਘ ਮੱਲੀ ਨੇ ਰਿਬਨ ਕੱਟ ਕੇ ਕੀਤਾ। ਇਸੇ ਤਰ੍ਹਾਂ ਵਾਰਡ ਨੰਬਰ 10 ਵਿਖੇ ਖੋਲ੍ਹੇ ਗਏ ਦਫ਼ਤਰ ਦਾ ਉਦਘਾਟਨ ਵੀ ਐਡਵੋਕੇਟ ਮੱਲੀ ਨੇ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਮੈਡਮ ਲਲਿਤ ਸਕਲਾਨੀ, ਜ਼ਿਲ੍ਹਾ ਸਕੱਤਰ ਅਸ਼ੋਕ ਭਾਟੀਆ, ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ, ਸੀਨੀਅਰ ਆਗੂ ਹਰਜਿੰਦਰ ਸਿੰਘ ਖਾਲਸਾ, ਐਸਸੀ ਸੈੱਲ ਦੇ ਪ੍ਰਧਾਨ ਸੰਤੋਸ਼ ਕੁਮਾਰ ਗੋਗੀ ਵੀ ਹਾਜ਼ਰ ਸਨ। ਵਾਰਡ ਨੰਬਰ 10 'ਚ ਡਾਕਟਰ ਜਤਿੰਦਰ ਪ੍ਰਹਾਰ ਵੱਲੋਂ ਆਪਣਾ ਦਫ਼ਤਰ ਖੋਲ੍ਹਿਆ ਗਿਆ। ਇਸ ਮੌਕੇ ਵਾਰਡ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹਨ ਤੇ ਡਾਕਟਰ ਵਿੰਗ ਦੇ ਜ਼ਿਲ੍ਹਾ ਸਕੱਤਰ ਵੀ। ਇਸ ਮੌਕੇ ਉਹਨਾਂ ਦੇ ਪਿਤਾ ਫਤਿਹ ਸਿੰਘ ਪ੍ਰਹਾਰ ਤੇ ਭਰਾ ਡਾਕਟਰ ਤਜਿੰਦਰ ਪ੍ਰਹਾਰ ਵੀ ਮੌਜੂਦ ਸਨ। ਜਾਣਕਾਰੀ ਦਿੰਦਿਆਂ ਐਡਵੋਕੇਟ ਮੱਲੀ ਨੇ ਕਿਹਾ ਕਿ ਕਰੋਨਾ ਮਹਾਮਾਰੀ ਦੌਰਾਨ ਸ਼ਹਿਰ ਵਾਸੀਆਂ ਦੀ ਸੇਵਾ ਕਰਨ ਵਾਲੇ ਡਾਕਟਰ ਜਤਿੰਦਰ ਸਿੰਘ ਪ੍ਰਹਾਰ ਨੂੰ ਆਮ ਆਦਮੀ ਪਾਰਟੀ ਨੇ ਵਾਰਡ ਨੰਬਰ 10 ਤੋਂ ਉਮੀਦਵਾਰ ਐਲਾਨਿਆ ਹੈ। ਇਸ ਮੌਕੇ ਡਾਕਟਰ ਜਤਿੰਦਰ ਪ੍ਰਹਾਰ ਨੇ ਮੁੱਖ ਮਹਿਮਾਨਾਂ ਤੇ ਮੁਹੱਲਾ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਡਾਕਟਰ ਹੋਣ ਕਾਰਨ ਉਹਨਾਂ ਦਾ ਧਿਆਨ ਹਮੇਸ਼ਾ ਲੋਕ ਸੇਵਾ ਵਿੱਚ ਰਹਿੰਦਾ ਹੈ। ਇਸੇ ਤਰ੍ਹਾਂ ਹੁਣ ਨਗਰ ਨਿਗਮ ਵਿੱਚ ਸ਼ਾਮਿਲ ਹੋ ਕੇ ਮੁਹੱਲਾ ਵਾਸੀਆਂ ਦੀ ਸੇਵਾ ਅੱਗੇ ਨਾਲੋਂ ਵੀ ਵਧੀਆ ਢੰਗ ਨਾਲ ਕਰਨਗੇ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਕੀ ਕਿਹਾ।
10 ਨੰਬਰ ਵਾਰਡ ਤੋਂ ਡਾਕਟਰ ਜਤਿੰਦਰ ਪ੍ਰਹਾਰ ਦੀ ਹਮਾਇਤ ਵਾਸਤੇ ਸਾਰੇ ਇਕੱਠੇ ਹੋਏ, ਜਿੰਨੇ ਵੀ ਸੱਜਣ ਸਾਰੇ ਹਮਾਇਤ ਕਰਨ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਤਾਂ ਅਸੀਂ ਪ੍ਰੋਗਰਾਮ ਦਾ ਸ਼ੁਰੂ ਕਰਦੇ ਹਾਂ।
ਜਿੱਦਾਂ ਕਿ ਆਮ ਆਦਮੀ ਪਾਰਟੀ ਨਾਲ ਕਾਫੀ ਦੇਰ ਦੇ ਜਤਿੰਦਰ ਪ੍ਰਹਾਰ ਜੀ ਜੁੜੇ ਹੋਏ ਨੇ ਤੇ ਉਹਨਾਂ ਨੂੰ ਇਸ 10 ਨੰਬਰ ਵਾਰਡ ਤੋਂ ਉਮੀਦਵਾਰ ਐਲਾਨਿਆ ਹੋਇਆ ਹੈ। ਆਮ ਲੋਕਾਂ ਨੂੰ ਕੀ ਅਪੀਲ ਹੋਵੇਗੀ, ਕਿਉਂਕਿ ਜਤਿੰਦਰ ਪ੍ਰਹਾਰ ਤੁਹਾਡੇ ਭਰਾ ਨੇ, ਤੁਸੀਂ ਵੀ ਉਹਨਾਂ ਦੇ ਨਾਲ ਉਹਨਾਂ ਦੀ ਕੰਪੇਨ ਦੇ ਵਿੱਚ ਸਾਥ ਦਿਓਗੇ?
ਜੀ ਬਿਲਕੁਲ, ਜਿੰਨਾ ਵੱਧ ਚੜ੍ਹ ਕੇ ਜਿੰਨਾ ਵੀ ਹੋ ਸਕਦਾ ਹੋਇਆ ਅਸੀਂ ਪੂਰਾ ਉਹਨਾਂ ਦਾ ਸਾਥ ਦਿੰਦੇ ਆ। ਬਾਕੀ ਜਿੰਨੇ ਮੁਹੱਲਾ ਨਿਵਾਸੀ ਆ ਉਹ ਵੱਧ ਚੜ੍ਹ ਕੇ ਹੀ ਸਾਰੇ ਦੇ ਸਾਰੇ ਉਹਨਾਂ ਦਾ ਸਾਥ ਦੇਣਗੇ। ਇਸ ਕਰਕੇ ਮੈਂ ਸਭ ਜੀਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਵਾਰਡ ਨੰਬਰ 10 ਵਿੱਚ ਮੇਰੇ ਵੱਡੇ ਭਰਾ ਡਾਕਟਰ ਜਤਿੰਦਰ ਸਿੰਘ ਪ੍ਰਹਾਰ ਨੂੰ ਆਮ ਆਦਮੀ ਪਾਰਟੀ ਨੇ ਵਾਰਡ ਨੰਬਰ 10 ਤੋਂ ਕੈਂਡੀਡੇਟ ਐਲਾਨਿਆ ਹੈ ਤੇ ਅੱਜ ਅਸੀਂ ਉਹਨਾਂ ਦਾ ਇਲੈਕਸ਼ਨ ਆਫਿਸ ਦੀ ਅੱਜ ਓਪਨਿੰਗ ਤੇ ਆਏ ਹਾਂ। ਸਾਡੀ ਬੜੀ ਖੁਸ਼ੀ ਦਾ ਦਿਨ ਹੈ ਤੇ ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ, ਹਾਈ ਕਮਾਂਡ ਦਾ ਧੰਨਵਾਦ ਕਰਦੇ ਕਿ ਉਹਨਾਂ ਨੇ ਵਲੰਟੀਅਰ ਦੀ ਲਾਜ ਰੱਖੀ ਤੇ ਉਹਨਾਂ ਨੂੰ ਇੱਕ ਐਫਰਟ ਦਿੱਤਾ, ਇੱਕ ਪੋਲੀਟੀਕਲ ਪਾਵਰ ਗੇਨ ਕਰਨ ਲਈ ਇੱਕ ਓਪਰਚੁਨਿਟੀ ਦਿੱਤੀ। ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਗੱਲ ਅਸ਼ੋਰ ਕਰਦੇ ਹਾਂ ਵੀ ਅਸੀਂ ਜਿੱਤ ਕੇ ਪਾਰਟੀ ਦੀ ਝੋਲੀ ਇਹ ਸੀਟ ਪਾਵਾਂਗੇ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਵੱਲੋਂ ਮੇਰੇ ਬੇਟੇ ਡਾਕਟਰ ਜਤਿੰਦਰ ਸਿੰਘ ਪ੍ਰਹਾਰ ਨੂੰ ਵਾਰਡ ਨੰਬਰ 10 ਤੋਂ ਉਮੀਦਵਾਰ ਐਲਾਨਿਆ ਗਿਆ ਹੈ। ਉਹਨਾਂ ਨੇ, ਡਾਕਟਰ ਸਾਹਿਬ ਨੇ ਪਹਿਲਾਂ ਵੀ ਕਰੋਨਾ ਦੇ ਟਾਈਮ ਤੇ ਅਤੇ ਡੇਂਗੂ ਦੇ ਟਾਈਮ ਤੇ ਪਬਲਿਕ ਦੀ ਬਹੁਤ ਵੱਡੀ ਸੇਵਾ ਕੀਤੀ। ਇਸ ਕਰਕੇ ਮੈਂ ਮੁਹੱਲਾ ਵਾਰਡ ਨੰਬਰ 10 ਦੇ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਵੀ ਇਸ ਵਾਰਡ ਦੇ ਵਿੱਚ ਮੁਸ਼ਕਲਾਂ ਆਉਣਗੀਆਂ, ਅਸੀਂ ਉਹਨਾਂ ਨੂੰ ਤਹਿ ਦਿਲ ਦੇ ਨਾਲ ਦੂਰ ਕਰਾਂਗੇ ਔਰ ਸੰਗਤ ਵਾਸਤੇ ਇਹ ਸਾਡੇ ਦਰਵਾਜ਼ੇ ਹਰ ਵੇਲੇ ਖੁੱਲ੍ਹੇ ਰਹਿਣਗੇ। ਕੋਈ ਵੀ ਜਿਸ ਲੋੜਵੰਦ ਜਾਂ ਕਿਸੇ ਵੀ ਸਮੇਂ ਤੇ ਸਾਡੇ ਘਰ ਆ ਸਕਦਾ ਹੈ। ਤੇ ਮੈਂ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਣ ਦੀ ਕਿਰਪਾਲਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
10 ਤੋਂ ਆਏ ਮੇਰੇ ਸੱਜਣੋ, ਮੈਂ ਤੁਹਾਡਾ ਅੱਜ ਦੇ ਓਪਨਿੰਗ ਉਦਘਾਟਨ ਤੇ ਆਪਣੇ ਆਮ ਆਦਮੀ ਪਾਰਟੀ ਆਫਿਸ ਦਾ ਤੁਹਾਡੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਆਪ ਦੀ ਸਰਕਾਰ, ਆਪ ਦਾ ਐਮਸੀ। ਬਹੁਤ ਧੰਨਵਾਦੀ ਹਾਂ ਅਸੀਂ ਆਪਣੀ ਸੀਨੀਅਰ ਲੀਡਰਸ਼ਿਪ ਦਾ, ਬਹੁਤ ਧੰਨਵਾਦੀ ਹਾਂ ਅਸੀਂ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ ਧੰਨਵਾਦੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਭਗਵੰਤ ਮਾਨ ਜੀ ਸੀਐਮ ਸਾਹਿਬ, ਮਾਨਯੋਗ ਸੀਐਮ ਸਾਹਿਬ। ਧੰਨਵਾਦ ਕਰਦੇ ਹਾਂ ਜੀ ਅਸੀਂ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਲਲਿਤ ਸਿਕਲਾਨੀ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਵਾਰਡ ਤੋਂ, ਅਰਬਨ ਅਸਟੇਟ ਦੇ ਇਸ ਵਾਰਡ ਤੋਂ ਸਾਨੂੰ ਸ਼ੈਲਿੰਦਰ ਕੁਮਾਰ ਜੀ ਸਾਨੂੰ ਬਹੁਤ ਹੀ ਵਧੀਆ ਕੈਂਡੀਡੇਟ ਦਿੱਤੇ ਆ।
ਫਗਵਾੜਾ ਕਾਰਪੋਰੇਸ਼ਨ ਦੇ ਵਾਰਡ ਨੰਬਰ 28 ਦਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਸਾਡੇ ਕੈਂਡੀਡੇਟ ਸ਼ੈਲਿੰਦਰ ਕੁਮਾਰ ਜੀ ਹੈਗੇ ਆ ਔਰ ਸਾਨੂੰ ਪੂਰਨ ਆਸ ਹੈਗੀ ਆ ਕਿ ਇਹ ਜਿਹੜੀ ਸੀਟ ਹੈਗੀ ਆ, ਅਸੀਂ ਜਿੱਤ ਕੇ ਪਾਰਟੀ ਦੇ ਝੋਲੀ ਪਾਵਾਂਗੇ।
ਸਾਡੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਅੱਜ ਸਾਨੂੰ 28 ਨੰਬਰ ਵਾਰਡ ਤੋਂ ਸ਼ੈਲਿੰਦਰ ਕੁਮਾਰ ਜੀ, ਜਿਹੜੇ ਸਾਡੇ ਐਮਸੀ ਦੀ ਚੋਣ ਵਿੱਚ ਆਏ ਨੇ, ਬਹੁਤ ਹੀ ਵਧੀਆ ਸੂਝਵਾਨ ਲੀਡਰ ਨੇ ਤੇ ਸਾਨੂੰ ਪੂਰਾ ਯਕੀਨ ਹੈ, ਪੂਰਾ ਮੁਹੱਲਾ ਵਾਸੀ ਸਾਰੇ ਇਹਨਾਂ ਦੇ ਨਾਲ ਨੇ। ਸਾਨੂੰ ਪੂਰਾ ਯਕੀਨ ਹੈ ਕਿ ਇਸ ਸੀਟ ਤੋਂ ਭਾਰੀ ਬਹੁਮਤ ਨਾਲ ਜਿੱਤਾਂਗੇ ਤੇ ਇੱਕ ਨਗਰ ਨਿਗਮ ਨੂੰ ਵਧੀਆ ਜੁਝਾਰੂ ਸਾਥੀ ਦੇਵਾਂਗੇ। ਧੰਨਵਾਦ ਜੀ।
ਨੰਬਰ 28 ਦੇ ਵਿੱਚ ਸਾਡੇ ਕੈਂਡੀਡੇਟ ਸ਼ੈਲਿੰਦਰ ਕੁਮਾਰ ਜੀ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਔਰ ਆਮ ਆਦਮੀ ਪਾਰਟੀ ਨੇ ਬਹੁਤ ਹੀ ਇਮਾਨਦਾਰ ਤੇ ਨੇਕ ਇਨਸਾਨ ਜਿਹੜੇ ਆ ਸਾਨੂੰ ਦਿੱਤੇ ਆ। ਔਰ ਜਿਹੜਾ ਪੁਰਾਣਾ ਰੀਤੀ ਰਿਵਾਜ ਸੀ ਪਾਰਟੀਆਂ ਦਾ ਕਿ ਲੋਕਾਂ ਨੂੰ ਪੈਸੇ ਨਾਲ ਖਰੀਦ ਲੈਣਾ ਔਰ ਲੋਕਾਂ ਨੂੰ ਦਾਰੂ ਪਿਲਾ ਕੇ ਵੋਟਾਂ ਲੈ ਲੈਣੀਆਂ, ਅੱਜ ਉਸ ਨੂੰ ਤੋੜਦੇ ਹੋਏ ਚੰਗੇ ਲੋਕ ਅੱਗੇ ਆ ਰਹੇ ਆ।
ਅੱਜ ਵਾਰਡ ਨੰਬਰ 10 ਵਿੱਚ ਮੇਰੇ ਵੱਡੇ ਭਰਾ ਡਾਕਟਰ ਜਤਿੰਦਰ ਸਿੰਘ ਪ੍ਰਹਾਰ ਨੂੰ ਆਮ ਆਦਮੀ ਪਾਰਟੀ ਨੇ ਵਾਰਡ ਨੰਬਰ 10 ਤੋਂ ਕੈਂਡੀਡੇਟ ਐਲਾਨਿਆ ਹੈ ਤੇ ਅੱਜ ਅਸੀਂ ਉਹਨਾਂ ਦਾ ਇਲੈਕਸ਼ਨ ਆਫਿਸ ਦੀ ਅੱਜ ਓਪਨਿੰਗ ਤੇ ਆਏ ਹਾਂ। ਸਾਡੀ ਬੜੀ ਖੁਸ਼ੀ ਦਾ ਦਿਨ ਹੈ ਤੇ ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ, ਹਾਈ ਕਮਾਂਡ ਦਾ ਧੰਨਵਾਦ ਕਰਦੇ ਕਿ ਉਹਨਾਂ ਨੇ ਵਲੰਟੀਅਰ ਦੀ ਲਾਜ ਰੱਖੀ ਤੇ ਉਹਨਾਂ ਨੂੰ ਇੱਕ ਐਫਰਟ ਦਿੱਤਾ, ਇੱਕ ਪੋਲੀਟੀਕਲ ਪਾਵਰ ਗੇਨ ਕਰਨ ਲਈ ਇੱਕ ਓਪਰਚੁਨਿਟੀ ਦਿੱਤੀ। ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਗੱਲ ਅਸ਼ੋਰ ਕਰਦੇ ਹਾਂ ਵੀ ਅਸੀਂ ਜਿੱਤ ਕੇ ਪਾਰਟੀ ਦੀ ਝੋਲੀ ਇਹ ਸੀਟ ਪਾਵਾਂਗੇ। ਧੰਨਵਾਦ।